ਬਾਜਵਾ ਸਾਹਿਬ ਨੇ ਕਿਹਾ ਕਿ ਖਹਿਰਾ ਸਾਹਿਬ ਦਾ ਟਾਈਮ ਹੈਗਾ, ਕਹਿੰਦਾ ਨਹੀਂ, ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ, ਇਹ ਤਾਂ ਹਰ ਵਕਤ ਬੋਲਦੇ। ਮੈਂ ਤਾਂ ਬੋਲਿਆ ਹੀ ਨਹੀਂਗਾ ਪਿਛਲੇ ਇੱਕ ਸਾਲ ਤੋਂ। ਕਹੀ ਤਾਂ ਜਾਨਾ ਕਿ ਮੈਨੂੰ ਇੱਕ ਸਵਾਲ, ਮੈਂ 50-60 ਸਵਾਲ ਦਿੱਤੇ ਨੇ, ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ, ਕੁਝ ਨਹੀਂ ਲੱਗਾ ਮੇਰਾ। ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਬਾਜਵਾ ਸਾਹਿਬ, ਤੁਸੀਂ ਬੋਲੋ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਇਹਦੇ ਪਿਓ ਦਾ ਸਦਨ ਨਹੀਂਗਾ ਇਹ, ਇਹਦੀ ਕੋਈ ਨਿੱਜੀ ਜਾਇਦਾਦ ਨਹੀਂ, ਇਹ ਸਿਰਫ ਉਹਦਾ ਕਸਟੋਡੀਅਨ ਆ, ਇਹਨੇ ਸਿਰਫ ਕਾਰਵਾਈ ਚਲਾਉਣੀ ਆ। ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ, ਖਹਿਰੇ ਨੂੰ ਮੈਂ ਬੋਲਣ ਨਹੀਂ ਦੇਣਾ। ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ, ਕਮ ਦਿਲੇ ਦੀ, ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ। ਹੁਣ ਉਹਦੇ ਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ। ਜਾਂ ਤਾਂ ਇਹਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਹੈ ਜ਼ਾਤੀ, ਇਹਨੂੰ ਦੱਸਣਾ ਚਾਹੀਦਾ ਸਪੀਕਰ ਕੁਲਤਾਰ ਨੂੰ ਕਿ ਕੀ ਰੰਜਿਸ਼ ਹੈ। ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਈ ਤੇਰੇ ਘਰ ਤੇ ਕਬਜ਼ਾ ਕੀਤਾ, ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ। ਅਗਰ ਉਹ ਗੱਲ ਨਹੀਂ ਗੀ ਤੇ ਦੂਜੀ ਗੱਲ ਹੈ, ਫਿਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖਹਿਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ। ਜਿਵੇਂ ਫਾਂਸੀ ਦਿੰਦੇ ਨਾ, ਜਲਾਦ ਖੜੇ ਕੀਤੇ ਹੁੰਦੇ ਨੇ, ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ। ਸਾਡੀ ਪਾਰਟੀ ਨੂੰ ਲਗਭਗ 45 ਮਿੰਟ ਮਿਲੇ ਸੀਗੇ ਔਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ ਵਾ, ਉਹਨੇ ਲਿਖ ਕੇ ਭੇਜਿਆ ਸਪੀਕਰ ਕੁਲਤਾਰ ਸੰਧਵਾਂ ਨੂੰ ਕਿ ਤਿੰਨ ਬੰਦੇ ਬੋਲਣਗੇ। ਪਹਿਲੇ ਨੰਬਰ ਤੇ ਲੀਡਰ ਆਫ ਆਪੋਜੀਸ਼ਨ ਬੋਲੂਗਾ ਬਾਜਵਾ ਸਾਹਿਬ, ਫਿਰ ਬੋਲੇਗਾ ਸੁਖਪਾਲ ਸਿੰਘ ਖਹਿਰਾ, ਫਿਰ ਬੋਲੇਗਾ ਪ੍ਰਗਟ ਸਿੰਘ। ਜਦੋਂ ਬਾਜਵਾ ਸਾਹਿਬ ਦੀ ਤਕਰੀਰ ਖਤਮ ਹੋ ਗਈ, ਮੇਰੀ ਵਾਰੀ ਆ ਗਈ। ਮੈਨੂੰ ਛੱਡ ਕੇ ਉਹਨੇ ਪ੍ਰਗਟ ਸਿੰਘ ਨੂੰ ਬੁਲਾਤਾ, ਚਲੋ ਸਾਡਾ ਕੁਲੀਗ ਆ, ਮੈਂ ਕਿਹਾ ਬੋਲੋ ਤੁਸੀਂ। ਜਦੋਂ ਪ੍ਰਗਟ ਸਿੰਘ ਦਾ ਟਾਈਮ ਖਤਮ ਹੋ ਗਿਆ, 11 ਮਿੰਟ ਬਾਕੀ ਬਚਦੇ ਸੀਗੇ, ਤੇ ਜਦੋਂ ਮੈਂ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਖਹਿਰਾ ਸਾਹਿਬ ਦਾ ਟਾਈਮ ਹੈਗਾ, ਕਹਿੰਦਾ ਨਹੀਂ, ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ, ਇਹ ਤਾਂ ਹਰ ਵਕਤ ਬੋਲਦੇ। ਮੈਂ ਤਾਂ ਬੋਲਿਆ ਹੀ ਨਹੀਂਗਾ ਪਿਛਲੇ ਇੱਕ ਸਾਲ ਤੋਂ। ਕਹੀ ਤਾਂ ਜਾਨਾ ਕਿ ਮੈਨੂੰ ਇੱਕ ਸਵਾਲ, ਮੈਂ 50-60 ਸਵਾਲ ਦਿੱਤੇ ਨੇ, ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ, ਕੁਝ ਨਹੀਂ ਲੱਗਾ ਮੇਰਾ। ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣ ਨਹੀਂ ਦਿੱਤਾ ਜਾਂਦਾ। ਬਾਜਵਾ ਸਾਹਿਬ, ਤੁਸੀਂ ਬੋਲੋ, ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ। ਇਹਦੇ ਪਿਓ ਦਾ ਸਦਨ ਨਹੀਂਗਾ ਇਹ, ਇਹਦੀ ਕੋਈ ਨਿੱਜੀ ਜਾਇਦਾਦ ਨਹੀਂ, ਇਹ ਸਿਰਫ ਉਹਦਾ ਕਸਟੋਡੀਅਨ ਆ, ਇਹਨੇ ਸਿਰਫ ਕਾਰਵਾਈ ਚਲਾਉਣੀ ਆ। ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ, ਖਹਿਰੇ ਨੂੰ ਮੈਂ ਬੋਲਣ ਨਹੀਂ ਦੇਣਾ। ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ, ਕਮ ਦਿਲੇ ਦੀ, ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ। ਹੁਣ ਉਹਦੇ ਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ। ਜਾਂ ਤਾਂ ਇਹਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਹੈ ਜ਼ਾਤੀ, ਇਹਨੂੰ ਦੱਸਣਾ ਚਾਹੀਦਾ ਸਪੀਕਰ ਕੁਲਤਾਰ ਨੂੰ ਕਿ ਕੀ ਰੰਜਿਸ਼ ਹੈ। ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ, ਕੋਈ ਤੇਰੇ ਘਰ ਤੇ ਕਬਜ਼ਾ ਕੀਤਾ, ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ। ਅਗਰ ਉਹ ਗੱਲ ਨਹੀਂ ਗੀ ਤੇ ਦੂਜੀ ਗੱਲ ਹੈ, ਫਿਰ ਕੇਜਰੀਵਾਲ ਤੇ ਭਗਵੰਤ ਮਾਨ ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖਹਿਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ। ਜਿਵੇਂ ਫਾਂਸੀ ਦਿੰਦੇ ਨਾ, ਜਲਾਦ ਖੜੇ ਕੀਤੇ ਹੁੰਦੇ ਨੇ, ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ। ਔਰ ਮੈਂ ਅਗਲੀ ਗੱਲ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਹਮੇਸ਼ਾ ਸਤਿਕਾਰ ਕਰਦੇ ਰਹੇ ਹਾਂ, ਸਪੀਕਰ ਸਾਹਿਬ, ਸਪੀਕਰ ਸਾਹਿਬ ਸਾਰੀ ਦੁਨੀਆ ਕਹਿੰਦੀ ਹੈ। ਇਸ ਕੁਲਤਾਰ ਨੂੰ ਆ ਹੁਣੇ ਥੋੜੇ ਦਿਨ ਪਹਿਲਾਂ ਬਲਕਾਰ ਸਿੰਘ, ਇੱਕ ਰਾਮਪੁਰੇ ਫੂਲ ਦਾ ਐਮਐਲਏ, ਉਹਨੇ ਕਿਹਾ, ਓਏ ਗੁੱਲੀ ਘਾੜਿਆ ਕੁਲਤਾਰ। ਮਤਲਬ ਰਾਮਗੜ੍ਹੀਆ ਬਰਾਦਰੀ ਸਾਡੀ ਬਹੁਤ ਸਤਿਕਾਰਯੋਗ ਹੈ, ਉਹਨੂੰ ਕਹਿੰਦਾ ਗੁੱਲੀ ਘਾੜਿਆ।